ਤੰਬਾ ਸ਼ਤਕ ਦੇ ਵਿੱਚ ਅਸੀਂ ਮੁਰੇ ਤੇ ਜਦੋਂ ਫਿਰ ਇਹਹੀ ਜੀ ਵਰਤਾਰੇ ਦੀ ਗੱਲ ਆਉਂਦੀ ਹੈ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਆਂ ਤੁਕਾਂ ਪੜ੍ਹਦੇ ਆ ਉਹਨਾਂ ਦੀ ਗੁਰਬਾਣੀ ਤੋਂ ਸਿੱਖਿਆ ਲੈ ਕੇ ਸੇਧਤ ਹੁੰਨੇ ਆ ਤਾਂ ਅਸੀਂ ਜਿਹੜੇ ਥਲੜੀ ਪੌੜੀ ਦੇ ਲੋਕ ਨੇ ਉਹਨਾਂ ਨੂੰ ਤਾਂ ਇਹ ਸਮਝਦਿਆਂ ਵੀ ਇਹ ਇਹ ਹੀ ਧਰਤੀ ਦੇ ਅਸਲ ਮਾਲਕ ਜੇ ਬਾਬੇ ਨਾਨਕ ਨੂੰ ਅਪਾ ਪੁੱਛਣਾ ਉਹਨਾਂ ਦੀ ਮਾਰਗ ਤੇ ਚੱਲਣਾ ਹੋਵੇ ਤਾਂ ਉਹ ਤਾਂ ਨੀਚਾ ਅੰਦਰ ਨੀਜਾਤ ਦੀ ਗੱਲ ਕਰਦੇ ਉਹਦਾ ਇੱਥੋਂ ਦੇਖ ਲਓ ਹੁਣ ਟੱਕਰ ਜਰਮਾਨਿਆਂ ਨਾਲ ਹੋਵੇ ਆਪ ਤੋਂ ਹੀਣਿਆਂ ਨਾਲ ਹੋਵੇ ਲੜਿਆ ਜਾਵੇ ਕਿ ਆਪ ਤੋਂ ਊਚਿਆਂ ਨਾਲ ਲੜਿਆ ਜਾਵੇ ਲੜਾਈ ਸਾਡੀ ਭੰਈਆਂ ਨਾਲ ਬਣਦੀ ਹੈ ਇਹਦੋਂ ਪਹਿਲਾਂ ਕਿੰਨੇ ਪਿੰਡ ਨੇ ਜਿਹੜੇ ਖੇਤ ਮਜ਼ਦੂਰਾਂ ਦੇ ਵਾਸਤੇ ਇਹਨਾਂ ਦਾ ਬਾਈਕਟ ਕਰਦੇ ਹੋ ਜੀ ਮਜ਼ਦੂਰਾਂ ਦਾ ਅੱਜ ਭਈਏ ਕੱਢੇ ਐ ਕੱਲ ਨੂੰ ਪਿੰਡਾਂ ਦੇ ਵਿੱਚ ਬਾਈਕਟ ਕਰ ਦੇਣਗੇ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਟ ਕਰ ਦੇ ਇਹ ਪੌਜ਼ ਕਿਹੜੀ ਐ ਇਹਨੂੰ ਵੀ ਬੜਾ ਹੰਗਾਰਾ ਉਦੋਂ ਪਿੰਡਾਂ ਦੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਹੀ ਮਤੇ ਪਾਰੀਆਂ ਨੇ ਜਿਹੜੀਆਂ ਪੰਚਾਇਤਾਂ ਭਈਏ ਬਾਹਰ ਕੱਢਣ ਦੇ ਮਤੇ ਪਾਰੀਆਂ ਨੇ ਇਹੀ ਪੰਚਾਇਤਾਂ ਕੱਲ ਨੂੰ ਮਤੇ ਪਾਉਣਗੀਆਂ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਟ ਕਰ ਦੋ ਉਹਨਾਂ ਨੂੰ ਖੇਤਾਂ 'ਚ ਨਾ ਜਾਣ ਦਿਓ ਪੱਠੇ ਨਾ ਦਿਓ ਪਹਿਲੀ ਗੱਲ ਤਾਂ ਸਾਡੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਮੁਤਾਬਕ ਉਹਨਾਂ ਦੀ ਫਿਲਾਸਫੀ ਦੇ ਮੁਤਾਬਕ ਬੈਸੀ ਗੱਲ ਤਾਂ ਉਹਨਾਂ ਦਾ ਵਿਰੋਧ ਕਰਨਾ ਅੱਜ ਤਾਂ ਵੱਡਿਆਂ ਦਾ ਕਰਦੇ ਫਿਰ ਇਸ ਸਮੇਂ ਜਿਹੜੇ ਵੇਲੇ ਹੜ ਨਾਲ ਸਾਡੀ ਜਨਤਾ ਤਰਾਤਰਾਂ ਕਰ ਰਹੀ ਹੈ ਲੋਕ ਅਜੇ ਘਰਾਂ ਚ ਨਹੀਂ ਬੜੇ 2 ਮਹੀਨਿਆਂ ਤੋਂ 1.5 ਮਹੀਨਿਆਂ ਤੋਂ ਉਹਨਾਂ ਨੂੰ ਪੀੜਨ ਵਾਸਤੇ ਜਨਤਾ ਉਹਨਾਂ ਦੀ ਮਦਦ ਤੇ ਤੁਰੀ ਹੋਈ ਹੈ ਉਦੋਂ ਉਸ ਵੇਲੇ ਉਸ ਵੇਲੇ ਜਦੋਂ ਬਿਹਾਰ ਦੇ ਵਿੱਚ ਚੋਣਾਂ ਦਾ ਗੰਦਮਾ ਪੂਰਾ ਖੜਕਿਆ ਹੋਇਆ ਉਸ ਵੇਲੇ ਭਈਆਂ ਨੂੰ ਪਹੁੰਚਾ ਦੇਣਾ ਤੇ ਉਧਰੋਂ ਮੰਤਰੀ ਦਾ ਬਿਆਨ ਆ ਜਾਣਾ ਵੀ ਆਜੋ ਦੇਵਾਂਗੇ ਨੌਕਰੀਆਂ ਦੇ ਦੇਣਗੇ ਹੋ ਨੌਕਰੀਆਂ ਪਹਿਲਾਂ ਨਾ ਦਿੱਤੀਆਂ ਨੌਕਰੀਆਂ ਉਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ ਅਸੀਂ ਇਧਰੋਂ ਕੱਢ ਰਹੇ ਹਾਂ ਨਾਹਰਾ ਮਾਰ ਕੇ ਇਹ ਮਦਦ ਕੀ ਦੀ ਹੋ ਗਈ ਬਈ ਇਹ ਬੀਜੇਪੀ ਦੀ ਮਦਦ ਹੋ ਰਹੀ ਹੈ ਇਹ ਬੀਜੇਪੀ ਚਾਹੁੰਦੀ ਹੈ ਭਗਵੰਤ ਮਾਨ ਵੀ ਚੁੱਪ ਹੈ ਸਰਕਾਰ ਦਾ ਵੀ ਕੋਈ ਨਾ ਕੋਈ ਬਿਆਨ ਨਹੀਂ ਹੁਣ ਤੁਸੀਂ ਹੋਰ ਦੇਖੋ ਜਿਹੜੀ ਹੁਸ਼ਿਆਰਪੁਰ ਦੀ ਘਟਨਾ ਵਾਪਰੀ ਹੈ ਜਿਹੜੇ ਉਹ ਭਈਏ ਨੇ ਬਰਾਤ ਕਰ ਕੀਤਾ ਮੇਰੀ ਸਮਝ ਮੁਤਾਬਕ ਚਾਹੇ ਛੋਟੀ ਹੋਵੇ ਚਾਹੇ ਗਲਤ ਹੋ ਸਕਦੀ ਹੈ ਉਹ ਏਜੰਸੀਆਂ ਦਾ ਭੇਜਿਆ ਹੋਇਆ ਬੰਦਾ ਹੋ ਸਕਦਾ ਜਿਨੇ ਇਹ ਘਟਨਾ ਕੀਤੀ ਹੈ ਦੋ ਦਿਨ ਦਾ ਰਿਮਾਂਡ ਵੀ ਨਹੀਂ ਪੁਲਸ ਨੇ ਲਿਆਉਦਾ ਅਜੇ ਤੱਕ ਪੜਤਾਲ ਨਹੀਂ ਹੋਈ ਹੋ ਸਕੀ ਉਹਨੂੰ ਪੁੱਛਿਆ ਹੀ ਨਹੀਂ ਕਿਸੇ ਨੇ ਵੀ ਤੂੰ ਦੱਸ ਵੀ ਇਹ ਕਿਹਦੇ ਕਹੇ ਤੋਂ ਕੀਤਾ ਦੱਸ ਇਹ ਘਟਨਾ ਕਿਉਂ ਕੀਤੀ ਹੈ ਇਸ ਗੱਲ ਦੀ ਪੜਤਾਲ ਨਹੀਂ ਹੋਈ ਹੋਈ ਦੋ ਦਿਨ ਦਾ ਰਿਮਾਂਡ ਤਾਂ ਸਾਡਾ ਲੈ ਲੈਂਦੇ ਨੇ ਨਾਲੇ ਅਸੀਂ ਕਿਤੇ ਦੋਸ਼ ਨਹੀਂ ਕੀਤਾ ਕੋਈ ਦੋਸ਼ ਨਹੀਂ ਝੂਠਾ 307 ਦੇ ਪਰਚੇ 'ਚ ਮੇਰਾ ਤੇ ਸੁਖਦੇਵ ਦਾ ਦੋ ਦਿਨ ਦਾ ਰਿਮਾਂਡ ਛੱਡਿਆ ਹੋਰ ਦੋ ਦਿਨ ਦਾ ਰਿਮਾਂਡ ਪੁਲਿਸ ਨੇ ਲਿਆ। ਤੇ ਉਹ ਐਡਾ ਕ੍ਰਿਮੀਨਲ ਬੰਦਾ ਸਾਰੇ ਪੰਜਾਬ ਦੇ ਵਿੱਚ ਹਹਾਕਾਰ ਮਚਿ ਵੀ ਹੈ ਉਹਦਾ ਰਿਮਾਂਡ ਹੀ ਦੋ ਦਿਨ ਦਾ ਮੰਗੇ ਪੁਲਿਸ ਨੇ। ਜਣੀ ਕਿੱਧਰ ਨੂੰ ਜਾ ਰਹੀ ਹੈ ਗੱਲ। ਜਦੋਂ ਸਰਕਾਰ ਇੱਕ ਦੋਸ਼ੀ ਨੂੰ ਸਜ਼ਾ ਦੇਣ ਦੀ ਵਿਧਾਇਕ ਗੱਲ ਦੀ ਪੜਤਾਲ ਕਰਨ ਦੀ ਬਜਾਏ ਵੀ ਇਸ ਬੰਦੇ ਦੀ ਪੰਜ ਸਾਲਾਂ ਦੇ ਬੱਚੇ ਨਾਲ ਦੁਸ਼ਮਣੀ ਕੀਤੀ। ਇਹਨੇ ਇਹਦਾ ਕਤਲ ਕਿਉਂ ਕੀਤਾ? ਇਹ ਪੜਤਾਲ ਦੀ ਗੱਲ ਕੱਢੀ ਕਾ ਤੋਂ ਨਹੀਂ ਬਈ ਇਸ ਗੱਲ ਤੇ ਕੋਈ ਜ਼ੋਰ ਨਹੀਂ ਭਜਾ ਦੋ ਭੰਜਾ ਨੂੰ ਪੰਜਾਬ ਦੀਆਂ ਕੁੱਲ ਆਪਣਾ ਬਿਆਨ ਆ ਗਿਆ ਪਹਿਲਾਂ ਬਹੁਤ ਗਾਲਾਂ ਕੱਢੀਆਂ ਹੋਣੀਆਂ ਸਾਨੂੰ ਤਾਂ ਆਪਣਾ ਗਾਲਾਂ ਬਥੇਰੀਆਂ ਕੱਢੀਆਂ ਤੇ ਬਥੇਰੀਆਂ ਖਾਧੀਆਂ ਹੁਣ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਬਿਆਨ ਆ ਰਿਹਾ ਚਾਰ ਜਥੇਬੰਦੀਆਂ ਤਾਂ ਕੱਲ ਹੀ ਲਾਤਾ ਫੋਨ ਕਰਕੇ ਅੱਜ ਜੇ ਨਹੀਂ ਪੰਜਾਬ ਦੀਆਂ ਸੰਯੁਕਤ ਮੋਰਚ ਇਹਨਾਂ ਕੁੱਲ ਜਥੇਬੰਦੀਆਂ ਦਾ ਬਿਆਨ ਆ ਜਾਣਾ ਬਹੁਤ ਸਾਰੇ ਲੋਕ ਬੋਲਣ ਲੱਗੇ ਹੁਣ ਅਸਲ ਚ ਗੱਲ ਕੀ ਹੈ ਕਿ ਗੱਲ ਕਿਹੜੇ ਵੇਲੇ ਕਿਹਦੇ ਕੀ ਕੀਤੀ ਕਿਸੇ ਜਰਮਾਨੇ ਨੇ ਜ਼ਬਰ ਕੀਤਾ ਕਿਨੇ ਉੱਚੇ ਨੇ ਨੀਮਿਆਂ ਤੇ ਜ਼ਬਰ ਕਰਤਾ ਉਦੋਂ ਕੌਣ ਬੋਲਿਆ ਕਿਸੇ ਜਰਮਾਨਿਆਂ ਦੇ ਉੱਤੇ ਕਰਕੇ ਉਹਨਾਂ ਦੀ ਸਾਰੀ ਕਮਿਊਨਿਟੀ ਨੂੰ ਨਿਸ਼ਾਨਾ ਬਣਾ ਲਿਆ ਫਿਰ ਉਦੋਂ ਕੌਣ ਬੋਲਿਆ ਜਿਵੇਂ ਹੁਣ ਤਾਂ ਅੰਦਰ ਝੰਡਾ ਸੂ ਜਿਕਰ ਕਰਕੇ ਗਿਆ ਸਾਡਾ ਜਿਹੜਾ ਧਰਮ ਹੈ ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਦਿੱਤਾ ਰਸਮ ਤਾਂ ਉਹਨਾਂ ਨੇ ਚਲਾਈ ਜਨ 10ਵੇਂ ਪਿਤਾ ਨੇ ਉਦੋਂ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ? ਹਿੰਮਤ ਸਿੰਘ ਕੌਣ ਸੀ ਬਈ? ਮੋਹਕਮ ਸਿੰਘ ਕੌਣ ਸੀ? ਸਾਹਬ ਸਿੰਘ ਕੌਣ ਸੀ? ਕਿਹੜੇ ਜ਼ਿਲ੍ਹਿਆਂ ਤੋਂ ਸੀ? ਯਾਨੀ 8-8 ਸਾਰੇ ਜ਼ਿਲ੍ਹੇ ਦੇ ਜਿਹੜਾ ਧਰਮ ਸਿੰਘ ਉਹ ਜੁਪੀ ਤੋਂ। ਜਿਹੜਾ ਹਿੰਮਤ ਸਿੰਘ ਹੈ ਉਹ Odisha ਦਾ। ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ Gujarat ਦਾ। ਤੇ ਜਿਹੜਾ ਸਾਹਬ ਸਿੰਘ ਹੈ ਉਹ ਉਹ ਮੇਰੇ ਖਾ ਕਰਨਾਟਕ ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡਾ ਜ਼ਿਲ੍ਹਿਆਂ ਦੇ ਨੇ ਅੱਡਾ ਅੱਡਾ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਬਈ ਤੁਸੀਂ ਕੌਣ ਹੋ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਨਹੀਂ ਸਮਝਾਇਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ ਇੱਕੋ ਜਿਹੀ ਹੈ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ ਫਿਰ ਜੇ ਉਹ ਦੇ ਪਹਿਰੇਦਾਰੀ ਕਰਦੇ ਹੋਏ ਅਸੀਂ ਆ ਬਾਵੇਲਾ ਠਾਕੇ ਇਕ ਹਾਕਮਾਂ ਦੀ ਨਿਸ਼ਾਨਦੇਹੀ ਕਰ ਰਿਆ ਉਹਨਾਂ ਦੀ ਉਹਨਾਂ ਦੀ ਮਦਦ ਕਰ ਰਿਆ ਬੀਜੇਪੀ ਦੇ ਪੈਰ ਲੱਗਣ ਮਜ਼ਦੂਰ ਕਿਸਾਨ ਮਜ਼ਦੂਰ ਮਜ਼ਦੂਰਾਂ ਨਾਲ ਲੜਨ ਕਿਸਾਨ ਕਿਸਾਨਾਂ ਨਾਲ ਲੜਨ ਇਹ ਪੈਂਤੜਾ ਅੱਜ ਦਾ ਨਹੀਂ ਜਦੋਂ ਉੱਥੇ ਜਾ ਕੇ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਬਾਰਡਰ ਤੇ ਮੋਰਚਾ ਲੱਗੇ ਇਹ ਪੈਂਤੜਾ ਵੀ ਬੀਜੇਪੀ ਦੇ ਸੀ ਕਿਸਾਨ ਜਿੱਥੇ ਬੰਦੀਆਂ ਨੂੰ ਖਖੜੀ ਕਿਰੇਲੇ ਕਰਨ ਦਾ ਹੁਣ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਪੜ੍ਹਾਉਣ ਦਾ ਪੈਂਤੜਾ ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਭਨੇਉਣ ਦਾ ਪੈਂਤੜਾ ਦੂਜਾ ਤੁਸੀਂ ਹੁਣ ਸਾਰੇ ਪੰਜਾਬ ਆਪਾਂ ਬੈਠੇ ਆ ਸਾਰੇ ਆਪਣੇ ਬੰਦੇ ਕਿੰਨੇ ਬੈਠੇ ਨੇ ਯੂਪੀ ਜੀ ਜਿੰਨੇ ਯੂਪੀ ਚ ਬੰਦੇ ਬੈਠੇ ਨੇ ਤੁਸੀਂ ਘਰ ਜਾ ਕੇ ਦੇਖੋ ਸਰਦਾਰ ਜੀ ਉਹ ਸਰਦਾਰੀਆਂ ਕਰਦੇ ਨੇ ਸਰਦਾਰੀਆਂ ਲਖਨਪੁਰ ਖੀਰੀ ਦੇ ਵਿੱਚ ਮੈਂ ਦੋ ਦਿਨ ਲਾ ਕੇ ਆਇਆ ਦੋ ਰਾਤਾਂ ਉੱਥੇ ਮੈਂ ਗੁਰੂ ਘਰ ਦੇ ਵਿੱਚ ਰਿਹਾ ਦੋ ਰਾਤਾਂ ਸੀ ਰਿਹਾ ਸਾਡੀਆਂ ਦੋ ਗੱਡੀਆਂ ਸੀਗੀਆਂ ਉਹ ਦੋ ਗੱਡੀਆਂ ਦੇ ਵਿੱਚ ਗੁਰੂ ਘਰ ਬਣਾਇਆ ਸੀ ਐਨਾ ਗੁਰੂ ਘਰਾਂ ਨੂੰ ਕਿਤੇ ਆਦੇਸ਼ਾਨ ਗੁਰੂ ਘਰ ਉੱਥੇ ਇੱਕ ਬੰਦਾ ਆਇਆ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਾਖਲ ਦੇ ਨੇੜੇ ਦਲਵਾੜਾ ਪਿੰਡਾ ਉੱਥੋਂ ਦਾ ਉਹ ਕਹਿੰਦਾ ਜੀ ਤੁਸੀਂ ਮੇਰੇ ਘਰ ਚਲੋ ਅਸੀਂ ਉਹਦੇ ਘਰੇ ਗਏ ਚਾਚ ਪਾਣੀ ਪੀਣ ਗਏ ਤੇ ਉਹਦੀ ਬਹੁਤ ਕਮਾਲ ਦੇ ਆਲੇ-ਦਾਲੇ ਕਮਾਲ ਸੀਗਾ ਸਾਰੇ ਉਹਦੇ ਮੇਰੇ ਖਿਆਲ ਸੌ ਕਿਲ ਲਾੜੇ-ਦਾਲੇ ਕਮਾਲ ਦਾ ਹੋਊਗਾ ਉਹਦੇ ਵਿਚਾਲੇ ਉਹਦੀ ਕੋਠੀ ਕੋਠੀ ਦੇ ਵਿੱਚ ਕੌਣ ਸਿਰਫ ਉਹ ਦੋਨੇ ਜੀ ਇੱਕ ਉਹ ਇੱਕ ਉਹਦੇ ਘਰ ਵਾਲੀ ਤੇ ਬਾਕੀ ਜਿਹੜੇ ਉਹਦੇ ਘਰੇ ਕੰਮ ਕਰਦਿਆਂ ਸੀ ਜਾਂ ਉਹ ਉਧਰ ਦੀਆਂ ਵਿਹਾ ਉਸ ਉਸ ਏਰੀਏ ਦੇ ਯੂਪੀ ਰਿਆਂ ਸੀ ਜਿਹੜੇ 10 ਮਜ਼ਦੂਰ ਉਹਨੇ ਗੱਲਾਂ-ਗੱਲਾਂ ਛਾਂਗਣ ਵਾਸਤੇ ਰੱਖੇ ਹੋਏ ਸੀ ਉੱਥੇ ਉਹਨਾਂ ਦੀਆਂ ਝੁੱਗੀਆਂ ਪਾਈਆਂ ਹੋਈਆਂ ਸੀ ਉਹਦੀਆਂ ਉੱਥੀ ਉਹ ਮਜ਼ਦੂਰਾਂ ਦੀਆਂ ਉਹ ਰਾਜ ਕਰਦੇ ਨੇ ਸਰਦਾਰ ਜੀ ਉਹ ਇਹ ਕਹਿੰਦੇ ਨੇ ਵੀ ਜੇ ਤੁਸੀਂ ਆ ਮੰਗਾ ਜਿਆ ਕਰ ਦੋ ਜੇ ਹਿੰਦੂ ਸਿੱਖਾਂ ਦਾ ਮਸਲਾ ਠਾਉਣਾ ਜੀ ਸਾਡੇ ਤਾਂ ਕਾਜ ਦੇ ਹੌਲ ਪੈਂਦੇ ਨੇ ਅਸੀਂ ਪਾਕਿਸਤਾਨੋਂ ਉੱਜੜ ਕੇ ਆਇਆ ਸਾਡਾ ਤਾਂ ਜਿਹੜਾ ਲੋਹਾ ਪੰਜਾਬ ਦੇ ਵਿੱਚ ਧਰਿਆ ਨਹੀਂ ਜਾਣਾ ਤੁਸੀਂ ਆ ਗੱਲਾਂ ਕਰਨੀਆਂ ਛੱਡ ਦਿਓ ਉਹਨਾਂ ਦਾ ਕੀ ਹਾਲ ਹੋਊ ਜੀ 84 ਦੀ ਘਟਨਾ ਦੀ ਗੱਲ ਕਰਕੇ ਗਿਆ ਸਾਡੇ ਬੰਦੇ ਕਿਤੇ ਕਿਸੇ ਨੂੰ ਸੁਪਨਾ ਵੀ ਨਹੀਂ ਵੀਸ ਕੀ ਘਟਨਾ ਵਾਪਰੀ ਕਿਸੇ ਨੂੰ ਨਹੀਂ ਪਤਾ ਟਰੱਕ ਚੋਂ ਲਾਇਆ ਤੇ ਮਾਰਤਾ ਪੁੱਛੇ ਨਹੀਂ ਕਿਸੇ ਨੇ ਕਿੰਨੇ ਲੋਕ ਬੇਦੋਸ਼ਿਆਂ ਨੂੰ ਐ ਨਹੀਂ ਪਤਾ ਲੱਗਿਆ ਵੀ ਗੱਲ ਕੀ ਵਾਪਰੀ ਉਹਨੂੰ ਬਾਅਦ ਤੋਂ ਪਤਾ ਲੱਗਿਆ ਮਾਰਿਆਂ ਤੋਂ ਬਾਅਦ ਬੱਚੇ ਮਾਰਿਆਂ ਤੋਂ ਬਾਅਦ ਪਰਿਵਾਰ ਦੇ ਬੱਚੇ ਮਾਰਿਆਂ ਤੋਂ ਬਾਅਦ ਘਰਾਂ ਦੇ ਸਾਹਮਣੇ ਐਡਾ ਵੱਡਾ ਜੁਰਮ ਹੋਇਆ ਉਹ ਪਾਉਣਾ ਚਾਹੁੰਦੇ ਬਈ ਇਹ ਖਲਾਰਾ ਪਾਉਣਾ ਚਾਹੁੰਦੇ ਉਹ ਤਾਂ ਹੁਣ ਹੀ ਕਹਿਣ ਲੱਗ ਗਏ ਉਹ ਮੰਤਰੀ ਨੇ ਬਿਆਨ ਦਿੱਤਾ ਵੀ ਅਜੋ ਹੁਣ ਤੱਕ ਤਾਂ ਨਹੀਂ ਰਜਗਾਰ ਦਿੱਤਾ ਨਹੀਂ ਉਹ ਹੁਣ ਰਜਗਾਰ ਦੀ ਜਦੋਂ ਗੱਲ ਕਰਦੀ ਹੈ ਜਨ ਇਹ ਭਰਾਵੋ ਇਹ ਫਿਰਕਾ ਪ੍ਰਸਤੀ ਵਾਲੀ ਗੱਲ ਹੈ ਇਹ ਤਾਂ ਖਬਰਦਾਰ ਹੋਣਾ ਚਾਹੀਦਾ ਇਹਦਾ ਡਟ ਕੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਵੀ ਇਸ ਪੰਚਾਇਤ ਦੇ ਇਹ ਜੇ ਪੰਚਾਇਤੇ ਬਾਰ-ਬਾਰ ਸਰਕਾਰਾਂ ਲੈ ਕੇ ਆਉਣਗੇ ਬਾਰ-ਬਾਰ ਲੋਕਾਂ ਨੂੰ ਪਾੜ ਕੇ ਰਾਜ ਕਰਨ ਦਾ ਪਾਲਿਸੀ ਇਹਨਾਂ ਦੀ ਬਾਰ-ਬਾਰ ਉਹ ਪੱਤਾ ਇਹ ਚੁਣਾਉਣ ਗਿਆ ਇਸ ਗੱਲ ਤੋਂ ਆਪਾਂ ਨੂੰ ਖਬਰਦਾਰ ਰਹਿਣਾ ਚਾਹੀਦਾ ਕੋਈ ਜਿਹੜੀ ਝੰਡਾ ਪਹਿਲਾਂ ਗੱਲ ਕਹਿ ਗਈ ਹੈ ਉਹਨਾਂ ਵੱਲੋਂ ਵੀ ਆਪਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਆਪਣੀ ਲਾਈਨ ਦੇ ਉੱਤੇ ਖੜਨ ਤੋਂ ਕਦੇ ਗਰੇਜ ਨਹੀਂ ਕਰਨਾ ਚਾਹੀਦਾ ਮੈਨੂੰ